ਉਹ ਤੇ ਬਾਲ ਲੀਲਾ।
ਕੀ?
ਬਾਲ ਲੀਲਾ, ਮੈਣੀ ਸਾਹਿਬ, ਮੈਣੀ ਸੰਗਤ ਸਾਹਿਬ।
ਸੰਗਤ ਸਾਹਿਬ ਜੀ। ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਵਲੌਗ ਦੇ ਵਿੱਚ। ਇਹ ਵੀ ਆਪਣਾ ਪਟਨਾ ਸਾਹਿਬ ਦੀ ਧਰਤੀ ਤੇ, ਜਿੱਥੇ ਬਾਬਾ ਭੂਰੀ ਵਾਲਿਆਂ ਨੇ ਸਰਾਂ ਬਣਾਈ ਹੈ। ਬਾਬੇ ਨਾਲ ਵੇਖੀ ਮੈਂ ਯਾਰੀ ਪਾ ਕੇ ਜਾਊਂਗਾ ਇੱਥੇ।
ਹਾਂ, ਆਹ ਬਣ ਡਿਆ ਪਿਛਲੀ ਵਾਰ ਇੱਥੇ। ਬਣ ਗਿਆ।
ਪਹਿਲੀ ਵਾਰ ਆਇਆ?
ਬਾਅਦ ਚੇਤਾ ਆਉਂਦਾ।
ਨਿੱਕਾ ਹੁੰਦਾ ਆਇਆ ਨਾ ਕਦੇ, ਜਦੋਂ ਬਾਬੇ ਭੂਰੀ ਵਾਲੇ ਬਣਾਉਂਦੇ ਸਰਾਂ। ਬਾਬਿਆਂ ਨੇ ਵੇਲਾ ਐਡਵਾਂਸ ਹੀ ਸੋਚਿਆ, ਐਨੂੰ ਸਰੀਏ ਕੱਢੇ ਵੀ ਕੱਲ੍ਹ ਨੂੰ ਆਹ ਵੀ ਜਗ੍ਹਾ ਮਿਲ ਜੂਗੀ, ਇਹ ਵੀ ਸਰਾਂ ਖੜੀ ਕਰਾਂਗੇ। ਮੰਨੂ ਪਤਾ ਲੱਗਦਾ। ਮੀਂਹ ਪੈ ਕੇ ਹਟਿਆ, ਸੰਗਤਾਂ ਸਾਰੀਆਂ ਬਾਹਰ ਆ ਗਈਆਂ ਨੇ।
ਮੀਂਹ ਪੈ ਕੇ ਹਟਿਆ। ਉਹ ਲੰਗਰ ਹਾਲ ਸਾਹਮਣੇ।
ਇਹ ਜੀ ਭੂਰੀ ਵਾਲਿਆਂ ਨੇ, ਬਾਬਾ ਜੀ ਹੁਣਾਂ ਨੇ ਸਰਾਂ ਤਿਆਰ ਕੀਤੀ ਹੈ, ਨਾਲ ਹੀ ਗੁਰਦੁਆਰਾ ਸਾਹਿਬ ਆ। ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ।
ਓਏ।
ਮਹਾਰਾਜ ਭਾਗਾਂ ਵਾਲਿਆ, ਤੇਰੇ ਬੇਨਤੀਆਂ ਕਰਦੀਆਂ ਬੀਬੀ ਬਸੰਤ ਕੌਰ ਤੇ ਮੰਨੂ ਨੇ ਬਾਹਰ ਨਿਕਲ ਕੇ ਕਿਹਾ, ਬੀਬੀ, ਕਿਹੜੀ ਸਿੱਖੀ ਦੀ ਗੱਲ ਕਰਦੀਆਂ ਜੇ? ਬੱਚੇ ਤੁਹਾਡੇ ਨੇਜ਼ਿਆਂ ਤੇ ਟੰਗੇ ਗਏ। ਤੇ ਕਿਵੇਂ ਤੁਹਾਡੇ ਬੱਚਿਆਂ ਦੇ ਟੋਟੇ ਕਰਕੇ ਤੁਹਾਡੇ ਗਲਾਂ 'ਚ ਪਾਏ ਗਏ, ਤੇ ਹਜੇ ਤੁਸੀਂ ਕਹਿੰਦੀਆਂ ਰਾਤ ਸੁੱਖ ਦੀ ਬਤੀਤ ਹੋਵੇ। ਕਿਵੇਂ ਸੁੱਖ ਦੀ ਬਤੀਤ ਹੁੰਦੀ ਤੁਹਾਡੀ ਰਾਤ? ਇਹ ਤੋਂ ਗਾਂਹ ਅੱਗੇ ਕੀ ਆ? ਬਸੰਤ ਕੌਰ ਬੀਬੀ ਕੀ ਕਹਿੰਦੀ ਹੈ? ਐ ਮੰਨੂ, ਤੂੰ ਹੈ ਸਾਡੀ ਦਾਤਰੀ, ਅਸੀਂ ਆਂ ਤੇਰੇ ਸੋਏ, ਜਿਉਂ ਜਿਉਂ ਸਾਨੂੰ ਵੱਢਦਾ ਤੇ ਅਸੀਂ ਲੂਣ ਸਵਾਏ ਹੋਏ। ਉਹ ਬਸੰਤ ਕੌਰ ਬੀਬੀ ਦੇ ਆਪਾਂ ਵਾਹਿਗੁਰੂ, ਜਿਨ੍ਹਾਂ ਨੇ ਇਹੋ ਜਿਹੇ ਬੱਚਿਆਂ ਦੇ ਟੋਟੇ ਕਰਾ ਕੇ ਨੇਜ਼ਿਆਂ ਤੇ ਟੰਗਾ ਕੇ ਕਿਹਾ, ਮੰਨੂ ਨੂੰ, ਮੰਨੂ ਤੂੰ ਸਾਡੀ ਦਾਤਰੀ ਤੇ ਅਸੀਂ ਆਂ ਤੇਰੇ ਸੋਏ। ਜਿਵੇਂ ਜਿਵੇਂ ਸਾਨੂੰ ਵੱਢੇਗਾ ਨਾ, ਅਸੀਂ ਉਦੋਂ ਲੂਣ ਸਵਾਏ। ਸਿੱਖੀ ਉਦੋਂ ਦੀ ਵਾਹਿਗੁਰੂ ਵਧੀ ਜੇ। ਮਾਤਾ ਬਸੰਤ ਕੌਰ ਜੀ ਜਿਹੜੀ ਅਗਵਾਈ ਕਰ ਰਹੀ ਸੀ, ਉਹ ਸਿੱਖੀ ਦੇ ਨਾਲ, ਉਹ ਸਿੱਖੀ ਜਿਹੜੀ ਹੈ ਨਾ, ਉਹ ਬੀਬੀਆਂ ਜਿਨ੍ਹਾਂ ਨੇ ਜੇਲ੍ਹਾਂ ਦੇ ਵਿੱਚ ਬੈਠ ਕੇ ਚੱਕੀਆਂ ਪੀਠੀਆਂ, ਸਵਾ ਸਵਾ ਪੀਸਣ ਪੀਸੇ, ਪੱਥਰ ਰੱਖੇ ਗਏ ਛਾਤੀਆਂ ਤੇ, ਸਵਾ ਸਵਾ ਮਣ ਦੇ ਪੱਥਰ ਰੱਖੇ ਗਏ, ਬੱਚੇ ਝੋਲੀਆਂ 'ਚ ਪਵਾ ਕੇ ਕਿਹਾ, ਮੰਨੂ ਤੂੰ ਸਾਡੀ ਦਾਤਰੀ ਤੇ ਅਸੀਂ ਤੇਰੇ ਸੋਏ, ਜੋ ਸਾਨੂੰ ਵੱਢੇਗਾ ਤਾਂ ਅਸੀਂ ਲੂਣ ਸਵਾਏ ਫੇਰ ਹੀ ਹੋਵਾਂਗੇ ਨਾ। ਇਹ ਸਿੱਖੀ ਉਦੋਂ ਦੀ ਲੂਣ ਸਵਾਈ, ਵਾਹਿਗੁਰੂ ਲੂਣ ਸਵਾਈ ਹੋ ਰਹੀ ਸਿੱਖੀ। ਉਹਨਾਂ ਬੀਬੀਆਂ ਦੇ ਸਿਦਕ ਦੇ ਬੇੜੇ ਪਾਰ, ਉਹਨਾਂ ਦੇ ਆਪਾਂ
ਤਨ ਜਿਗਰਾ ਕਲਗੀਆਂ ਵਾਲੇ ਦਾ ਪਤਾ ਯਾਰ ਧਰਮ ਤੋਂ ਵਾਰ ਗਿਆ। ਤਨ ਜਿਗਰਾ ਕਲਗੀਆਂ ਵਾਲੇ ਦਾ ਪਤਾ ਯਾਰ ਧਰਮ ਤੋਂ ਵਾਰ।
ਗਿਆ। ਪੁੱਤਰਾਂ ਦੀਆਂ ਲਾਸ਼ਾਂ ਲੰਘ ਲੰਘ ਕੇ ਸੂਲਾਂ ਦੀਆਂ ਸੇਜਾਂ ਸੌਂਦਾ ਰਿਹਾ। ਪੁੱਤਰਾਂ ਦੀਆਂ ਲਾਸ਼ਾਂ ਲੰਘ ਲੰਘ ਕੇ ਸੂਲਾਂ ਦੀਆਂ ਸੇਜਾਂ ਸੌਂਦਾ ਰਿਹਾ। ਵਿੱਚ ਜੰਗਲੀ ਛਾਵੇਂ ਤਾਰਿਆਂ ਦੀ ਮਾਲਕ ਦੀਆਂ ਸਿਫਤਾਂ।
ਇਹ ਗੁਰੂ ਗੋਬਿੰਦ ਸਿੰਘ ਨੇ ਜੋ ਕਰੌਂਦੇ ਦੀ ਦਾਤਣ ਲਾਈ ਸੀ, ਉਹਦਾ ਪੇੜ ਆ। ਕਰੌਂਦੇ ਦੀ ਦਾਤਣ ਲਾਈ ਗੁਰੂ ਗੋਬਿੰਦ ਸਿੰਘ ਨੇ, ਜਿਹੜਾ ਦੇਖੋ ਦਰਖਤ ਬਣਿਆ ਹੋਇਆ ਹੈ। ਇਹ ਸਰਾਂ ਦੀ ਬੈਕ ਸਾਈਡ ਤੇ ਹੈ। ਇਹ ਸਰਾਂ ਵਾ, ਬੈਕ ਸਾਈਡ ਤੇ ਆ। ਜਦੋਂ ਵੀ ਆਓ, ਇੱਥੇ ਬੈਕ ਸਾਈਡ ਤੇ ਤੁਸੀਂ ਦਰਸ਼ਨ ਕਰ ਸਕਦੇ ਜੇ। ਇਹਦਾ ਜਦੋਂ ਆਂਦੇ ਆ, ਦੱਸਦੇ ਆ ਕਿ ਅਰਦਾਸ ਬੇਨਤੀ ਕਰਵਾਈ ਦੀ ਆ ਬੱਚਿਆਂ ਵਾਸਤੇ, ਔਲਾਦ ਵਾਸਤੇ। ਇਹਦੇ ਵਿੱਚ ਦੇਖੋ ਛੋਟੇ ਛੋਟੇ ਉਹ ਫਲ ਲੱਗੇ ਹੋਏ ਆ, ਬੇਰਾਂ ਟਾਈਪ, ਬੇਰ ਵਰਗੇ। ਉਹ ਫਲ ਦਿੱਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਏ, ਇੱਥੋਂ ਕੰਮ ਸ਼ੁਰੂ ਕਰੋ। ਯੋ ਯੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ੍ਰੀ ਅਕਾਲ।
ਸੰਗਤਾਂ 9 ਤਰੀਕ ਦੀਆਂ ਘਰੋਂ ਨਿਕਲੀਆਂ ਨੇ ਅੰਮ੍ਰਿਤਸਰ ਸਾਹਿਬ ਤੋਂ ਦਰਸ਼ਨ ਕਰਕੇ ਆਨੰਦਪੁਰ ਸਾਹਿਬ ਦੀ ਧਰਤੀ ਤੇ, ਤੇ ਆਨੰਦਪੁਰ ਸਾਹਿਬ ਦੀ ਧਰਤੀ ਤੋਂ ਪਟਨਾ ਸਾਹਿਬ ਦੀ ਧਰਤੀ ਤੇ ਆਏ ਹਾਂ ਜੀ। ਪਟਨਾ ਸਾਹਿਬ ਦੀ ਧਰਤੀ ਰਾਤ ਆਏ ਜੀ 11 ਵਜੇ। ਹੁਣ ਆਪਾਂ ਚੈੱਕ ਆਊਟ 15 ਤਰੀਕ ਨੂੰ ਅੱਜ ਕਰਨ ਲੱਗੇ ਹਾਂ ਜੀ, ਨੰਦੇੜ ਸਾਹਿਬ ਦੀ ਧਰਤੀ ਨੂੰ ਚੱਲੇ ਹਾਂ ਜੀ। ਅੱਜ ਅਸੀਂ 15 ਨੂੰ ਚੱਲਾਂਗੇ ਤੇ ਕੱਲ੍ਹ ਰਾਤ ਨੂੰ ਨੰਦੇੜ ਸਾਹਿਬ ਦੀ ਧਰਤੀ ਤੇ ਆਪਾਂ ਪਹੁੰਚਾਂਗੇ।
ਲਓ ਵਾਹਿਗੁਰੂ ਜੀ, ਆਪਾਂ ਲੱਗੇ ਆ ਤੁਰਨ ਇੱਥੋਂ ਪਟਨਾ ਸਾਹਿਬ ਤੋਂ ਹਜੂਰ ਸਾਹਿਬ ਨੂੰ ਲੱਗੇ ਆ ਚਾਲੇ ਪਾਉਣ।
ਹੁਣ ਸ੍ਰੀ ਹਜੂਰ ਸਾਹਿਬ ਨੂੰ ਤੇ ਚਾਲੇ
ਹਾਂ। ਤਖਤ ਸ੍ਰੀ ਹਜੂਰ ਸਾਹਿਬ ਨੂੰ ਜਾਵਾਂਗੇ ਜੀ ਹੁਣ ਆਪਾਂ।
ਸਤਿਗੁਰ ਦੀ ਕਿਰਪਾ।
ਤੁਹਾਨੂੰ ਕਹਿੰਦਾ ਰਿਹਾ ਸੈਲੋ ਟੇਪ ਲੈ ਲਓ, ਕਾਲੀ ਟੇਪ ਲੈ ਲਓ।
ਤੇ ਸੈਲੋ ਟੇਪ ਹੁਣ ਰਸਤੇ
ਸਾਹਿਬ ਦੇ ਵਿੱਚ।
ਬਹੁਤ ਵਧੀਆ ਰਿਹਾ।
ਸੈਲੋ ਟੇਪ, ਕਾਲੀ ਟੇਪ ਆਖਿਆ ਲੈ ਲਓ।
ਹਾਂ, ਲੈ ਲੈਂਦੇ ਵੀਰ ਜੀ, ਲੈ ਲੈਂਦੇ ਆ। ਰਾਹ 'ਚ ਦੁਕਾਨਾਂ ਹੋਣੀਆਂ ਵਾਧੂ, ਸੈਲੋ ਟੇਪ ਲੈ। ਸ਼ੀਸ਼ੇ ਸਾਫ਼ ਹੋ ਗਏ ਨੇ, ਹੁਣ ਆਪਾਂ ਲੱਗੇ ਆ ਬਈ ਤੁਰਨ। ਵਾਹਿਗੁਰੂ ਜੀ। ਲਓ ਜੀ, ਹੁਣ ਅਸੀਂ ਪਾਰਕਿੰਗ ਚੋਂ ਨਿਕਲਣੇ ਆ ਬਾਹਰ। ਲਾਈਟਾਂ ਭਾਵੇਂ ਜਗਾਈਆਂ ਯਾਰ।
ਲਓ ਠੀਕ ਹੋ ਗਿਆ, ਖਾ ਲਿਆ ਬੜਾ ਠੀਕ ਹੈ।
ਠੀਕ ਹੈ, ਠੀਕ ਹੈ, ਜਾਓ ਆਂਦਾ।
ਕਹਿ ਦਿੱਤਾ ਨੇ ਜਾਓ। ਜਾਓ, ਉਹ ਡੰਡਾ ਸਿਰ 'ਚ ਮਾਰ ਦੇਣੇ ਵਾਹ।
ਯਾਰ, ਉਹ ਨਵੇਂ ਨਵੇਂ ਲੱਗੇ ਨਾ ਲੈਣ, ਉਹਨਾਂ ਨੂੰ ਹਿਸਾਬ ਨਹੀਂ ਲੱਗਦਾ।
ये क्या कह दिया इसने?
ਪਟਨਾ ਸਾਹਿਬ ਤੋਂ ਬਾਹਰ ਨਿਕਲਦੀਆਂ ਹੋਈਆਂ ਸੰਗਤਾਂ ਤੇ ਮੀਂਹ ਵਾਲਾ ਹੋਇਆ ਮੌਸਮ, ਤੇ ਮੀਂਹ ਵੀ ਪੈ ਸਕਦਾ। ਬਾਕੀ ਅਸੀਂ ਜਿੱਥੋਂ ਚੱਲ ਜਾਈਏ ਉੱਥੇ ਮਗਰੋਂ ਮੀਂਹ ਪੈਂਦਾ ਹੁੰਦਾ।
ਖਿਲਾਰ ਮੜਾ ਬਾਹਰ।
ਓ ਵਾਹਿਗੁਰੂ ਸਤਨਾਮ।
ਕਿੱਥੇ ਖਿਲਾਰਾਂ?
ਆਹੀ ਤੇ ਗੇਟ 'ਚ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਮੈਂ ਕੋਈ ਨਾ ਕੰਮ ਹੋ ਜਾਓ। ਖਿਲਾਰ ਕੇ।
ਫੇਰ ਯਾਤਰਾ ਪਰਮਾਤਮਾ ਕਰਾਏ ਛੇਤੀ ਤੋਂ ਛੇਤੀ।
ਵਾਹ।
ਇੱਥੋਂ ਚੜ੍ਹੇ ਨਾ ਉਦਣ ਆਪਾਂ, ਹਨਾ?
ਹਾਂ, ਇਹਨੂੰ ਜਾਣਾ ਨਾ ਬਾਹਰ ਜਿੱਧਰ ਹੈਗਾ ਸੀ ਉਹ ਕੰਗਨ ਘਾਟ ਵਾਲੀ ਸਾਈਡ ਨੂੰ।
ਜਿੱਥੇ ਉਦਣ ਆਪਾਂ ਫੋਟੋ ਸ਼ੂਟ ਕੀਤਾ।
ਹਾਂ, ਤੇ ਫਿਲਮ ਬਣਾਈ ਆਪਾਂ।
ਹਾਂ।
ਹਾਂ।
ਯਾ, ਯਾ, ਯਾ।
ਸਹੀ ਹੈ, ਸਹੀ ਹੈ, ਉਸੇ ਤੇ ਚੜ੍ਹਨਾ।
ਆਹੋ, ਉਸੇ ਹਾਈਵੇ ਦੇ ਬਾਹਰ ਬਾਹਰ ਸ਼ਹਿਰ ਦੇ ਵੜਨ
ਇੱਕ ਚੈੱਕ ਕਰੀ ਜਾਇਆ ਕਰੋ, ਇੱਕ ਜਣਾ ਦੱਸੀ ਜਾਇਆ ਕਰੋ।
ਕਿਆ ਗੱਲ ਕਰਦੀ ਯਾਰ?
ਗੱਲ ਕਰਦੀ ਯਾਰ, ਆਉਣਾ ਹੀ ਜਾਣਾ।
ਮੈਂ ਇਹਦਾ ਕੋਈ ਭਰੋਸਾ ਨਹੀਂ, ਵੱਡੇ ਰਾਹ ਵੱਲ ਨੂੰ ਮੂੰਹ ਚੁੱਕ।
ਆਹੋ, ਉਦਣ ਦਾ ਤੁਹਾਨੂੰ ਮੈਂ ਨਾ ਹੋਰ ਕਿਤੇ ਫਿਰਨ ਡਿਆ ਕਿ ਮਾਮਾ ਕੁੜੀ ਦਾ ਨਾ ਹੋਵੇ ਤਾਂ।
ਲਓ ਜੀ, ਇਹਨੂੰ ਮੁੜ।
ਜੇ 1600 ਕਿਲੋਮੀਟਰ ਲਿਆ ਸਕਦਾ ਤੇ 1300।
ਜਿਸ ਤਰ੍ਹਾਂ ਕੱਲ੍ਹ ਜਿੱਦ ਕਰ ਗਿਆ ਨਾ ਵੀ ਇਹਨੂੰ ਜਾਣਾ ਜਿਹੜਾ 100 ਕਿਲੋਮੀਟਰ।
ਭਰਾ, ਉਹ ਤੇ ਗੱਲ ਵੇ ਨਾ, ਉਹ ਤੇ ਨੈਵੀਗੇਸ਼ਨ ਮੈਂ ਜੋ ਬੰਦ ਕਰ ਲਿਆ ਸੀ ਤੇ ਤੁਸੀਂ ਆਖਿਆ ਵੀ ਹੁਣ ਲਾਤਾ, ਮੈਂ ਹੁਣ ਚੱਲ ਜਾਂਦੇ ਵੀਰ। ਨੈਵੀਗੇਸ਼ਨ ਨੇ ਤੇ ਉਹੀ ਖੜਨਾ ਜਿਹੜਾ ਸ਼ਾਰਟ ਰਾਹ ਪਊ।
ਬਸ, ਬਸ।
ਵੱਡੇ ਰਾਹ ਨੇ ਖੜਨਾ ਨਹੀਂ ਹੁੰਦਾ। ਇਹ ਅਸੂਲ ਹੈ ਦਾ ਡੈਣ ਜੀ ਦਾ।
ਲਓ ਜੀ, ਕਲੈਰਿਟੀ 'ਚ ਥੋੜ੍ਹਾ ਜਿਹਾ ਫਰਕ ਪੈ ਸਕਦਾ, ਇਹ ਅਸੀਂ ਫੋਨ ਚੇਂਜ ਕੀਤਾ, ਦੂਜੇ ਦੀ ਮੈਮਰੀ ਫੁੱਲ ਹੋ ਗਈ।
ਕਿਉਂਕਿ ਪਰ ਅੱਗੋਂ ਪੁਲ ਨਹੀਂ ਬਣਿਆ।
ਇਹ 'ਚ ਬਣਾਉਣ ਡਏ ਆ, ਇੰਨਾ ਕੁ ਮੈਨੇਜ ਕਰ ਲਿਓ। ਬਾਕੀ ਕਲੈਰਿਟੀ ਫੇਰ ਉਹੀ ਲੈ ਆਵਾਂਗੇ ਆਪਾਂ।
ਬਸ ਇਹੋ ਹੀ ਬਣਾਉਣੀ, ਭਾਵੇਂ ਫੇਰ ਉੱਚੀ ਬਣਾਵਾਂਗੇ।
ਹਾਂ, ਫੇਰ ਉੱਚੀ ਬਣਾਵਾਂਗੇ।
ਕਰਦੇ ਨੇ। ਅਨਲੋਡ ਕਰਾਂਗੇ ਉਹਨੂੰ, ਲੋਡ ਹੋ ਗਿਆ।
ਠੀਕ ਹੈ ਜੀ।
ਉਹਦੇ ਤੋਂ ਬਾਅਦ ਆਪਣਾ
ਠੀਕ ਹੈ ਜੀ, ਮਿਲਦੇ ਹਾਂ ਹੁਣ ਹਾਈਵੇ ਤੇ ਜਾ ਕੇ ਜੀ।
ਬਲੂਟੁੱਥ ਰਾਹੀਂ ਨਹੀਂ।
ਲਓ ਜੀ, ਰਸਤੇ 'ਚ ਰੁਕੇ ਆ ਤੇ ਚਾਹ ਪੀਣ ਡਏ ਆ। ਚਾਹ ਵਾਲਾ ਕੱਪ ਵਿਖਾ ਦਈਏ।
ਦਾੜ੍ਹਾਂ ਜੀ ਫਸ ਜਾਣੇ।
ਹਾਂ ਯਾਰ।
और डाल दे भैया, और डाल दे। हाँ, बहुत।
ਲਓ ਜੀ ਸੰਗਤੋ, ਪਟਨਾ ਸਾਹਿਬ ਤੋਂ ਚੱਲੇ ਹਾਂ। 200 ਕਿਲੋਮੀਟਰ ਸਫ਼ਰ ਕੱਢਿਆ ਤੇ ਹੁਣ ਅਸੀਂ ਇੱਥੇ ਆਹ ਕਸਬਾ ਦੇਵਕਾਲੀ, ਉਹਦੇ ਲਾਗੇ ਹੋਟਲ ਆ, ਉੱਥੇ ਚਾਹ ਪੀ ਰਹੇ ਆ। ਚਾਹ ਇੱਕ ਇੱਕ ਕੱਪ ਪੀ ਲਿਆ ਆ, ਚਾਹ ਚੰਗੀ ਲੱਗੀ, ਹੁਣ ਇੱਕ ਇੱਕ ਕੱਪ ਹੋਰ ਪੀਣ ਲੱਗੇ। ਤੇ ਮੇਨ ਹਾਈਵੇ ਦੇ ਉੱਤੇ।
ਹੁਣ ਇੱਥੇ ਇੱਕ ਕੱਪ ਹੋਰ ਚਾਹ ਪੀਵਾਂਗੇ ਤੇ ਫਿਰ ਚਾਲੇ ਪਾਵਾਂਗੇ, ਅੱਗੇ ਵਧਾਂਗੇ।
ਅੱਗੇ ਬੜ੍ਹੇਂਗੇ।
ਫਿਰ ਡਰਾਈਵਰ ਤੇ ਡਿਪੈਂਡ ਕਰਦਾ ਕਿੱਥੇ ਕਿਹਨੂੰ ਚਾਹ ਦੀ ਤੇਲ ਲੱਗਦੀ, ਕਿੱਥੇ ਕਿਹਨੂੰ ਪਾਣੀ ਦੀ ਤੇਲ ਲੱਗਦੀ। ਇਹ ਕੋਚ ਸਾਹਿਬ ਹੋਣੀ ਫਿਰ ਆਪ ਮੂਹਰੇ ਹੋ ਜਾਂਦੇ ਆ ਜਦੋਂ ਕਿਤੇ ਕੋਈ ਇਹੋ ਜਿਹੀ ਗੱਲਬਾਤ ਹੁੰਦੀ। ਮੈਂ ਹੁਣ ਅਗਲਾ ਸਟੇ ਕੋਚ ਸਾਹਿਬ ਹੋਣੀ ਤਾਂ ਆਪ ਮੂਹਰੇ ਹੋ ਕੇ ਦੱਸਣਗੇ ਵੀ ਅਗਲਾ ਸਟੇ ਕਿੱਥੇ ਕਰਨਾ।
4:30, 5 ਵਜੇ ਅਗਲਾ ਸਟੇ। 3 ਘੰਟੇ, 3.5 ਘੰਟੇ ਗੱਡੀ ਚਲਾ ਲਈ।
ਮਤਲਬ ਹੁਣ ਘੱਟੋ ਘੱਟ ਨਹੀਂ ਤੇ ਕੋਈ 3 ਘੰਟੇ ਗੱਡੀ ਚਲਾਵਾਂਗੇ, ਫਿਰ ਅਗਲਾ ਸਟੇ ਕਰਾਂਗੇ।
3 ਘੰਟੇ ਗੱਡੀ ਚਲਾ ਕੇ ਫੇਰ।
ਹਾਂ, ਬਾਕੀ ਪਤਾ ਕੋਈ ਨਹੀਂ ਸਾਡਾ, ਜਿੱਥੇ ਕੋਈ ਚੰਗੀ ਚੀਜ਼ ਰਾਹ 'ਚ ਦਿਖ ਗਈ, ਉੱਥੇ ਵੀ ਸਟੇ ਹੋ ਸਕਦਾ। ਤੁਹਾਨੂੰ ਉੱਥੋਂ ਦਾ ਅਪਡੇਟ ਮਿਲ ਜਾਏਗਾ। ਕੋਈ ਨਵੀਂ ਚੀਜ਼ ਹੋਈ ਤੇ ਉਹ ਤੁਹਾਨੂੰ ਜ਼ਰੂਰ ਦਿਖਾਈ ਜਾਵੇਗੀ ਰਸਤੇ ਵਿੱਚ।
ਗੋਇੰਗ, ਗੋਇੰਗ ਦਾ ਮਤਲਬ ਕੀ ਹੁੰਦਾ?
ਚਲੋ ਠੀਕ ਆ।
ਸ਼ੱਕਰਪਾਰੇ ਕਰੋ।
ਆਹ ਸਾਡੇ ਸਬਸਕ੍ਰਾਈਬਰ ਸ਼ੱਕਰਪਾਰਾ।
ਨੰਦੇੜ ਸਾਹਿਬ।
ਸ਼ੱਕਰਪਾਰਿਆਂ ਨਾਲ ਚਾਹ, ਗੁੜ ਵਾਲੇ ਸ਼ੱਕਰਪਾਰੇ। ਠੀਕ ਆ, ਬਾਕੀ ਦਾ
ਅਸੀਂ ਹਜ਼ੂਰ ਸਾਹਿਬ ਨੂੰ ਜਾ ਰਹੇ ਹਾਂ ਪਟਨਾ ਸਾਹਿਬ ਤੋਂ। ਆਪਾਂ ਨੂੰ 250, 225 ਕਿਲੋਮੀਟਰ ਤੇ ਪੂਰਾ ਮੀਂਹ ਮਿਲਿਆ, ਫੁੱਲ ਮੀਂਹ।
ਪੂਰਾ ਮੀਂਹ ਇਸ ਟਾਈਮ ਯੂਪੀ ਬਿਹਾਰ ਦੇ ਬਾਰਡਰ ਤੇ।
ਹਾਂਜੀ।
ਬਾਰਡਰ ਲੰਘ ਗਿਆ।
ਯੂਪੀ ਬਿਹਾਰ ਦੇ ਬਾਰਡਰ ਤੇ।
ਇਹ ਯੂਪੀ ਦੀ ਐਂਟਰੀ ਆ।
ਯੂਪੀ 'ਚ
ਵਾਰਾਣਸੀ, ਮੀਂਹ। ਵਾਰਾਣਸੀ ਜਾਣੇ ਆਪਾਂ।
ਵਾਰਾਣਸੀ।
ਨਹੀਂ, ਨਹੀਂ, ਯੂਪੀ ਨੇ ਮੀਂਹ ਨੇ ਸਵਾਗਤ ਕੀਤਾ ਯੂਪੀ 'ਚ।
ਵਾਰਾਣਸੀ ਤੇ ਬਾਈਪਾਸ ਹੈ।
ਇਹ ਅੱਗੇ ਕਹਿਣ ਡਏ ਬੜਾ ਮੀਂਹ ਆਉਣਾ।
ਮੈਂ ਤੁਹਾਨੂੰ ਕਿਹਾ ਇਹਦਾ ਬੱਦਲ ਵੀਰ ਅੱਗੇ ਹੋਰ ਇਹਨੂੰ ਜ਼ਿਆਦਾ ਹੋਣਾ ਹੋਵੇ ਘੁਲਿਆ ਕਿੰਨਾ।
ਲਓ ਜੀ, ਮੀਂਹ ਪੈਂਦਾ ਹੋਇਆ।
ਇਹ ਜਾਓ ਲੰਮੇ ਪੈਣ ਡਿਆ। ਉਹ ਗੱਡੀ ਵਾਸ਼ ਹੋ ਜੂਗੀ ਜੀ ਮਹਾਰਾਜ ਦੀ।
ਚਲੋ, ਧੁੱਪ ਜੂਗੀ ਨਾਲੇ।
ਓਦਾਂ ਆਮ ਨਹੀਂ ਧੋਣੀ, ਮਹਾਰਾਜ ਦੇ ਧੋ ਸਕਦਾ ਨਾ। ਜਦੋਂ ਵੀ ਮੀਂਹ ਆਵੇ, ਵਲੌਗ ਦੇ ਵਿੱਚ ਇੱਕ ਮੈਂ ਤੁਹਾਨੂੰ ਅਪਡੇਟ ਦੇਣਾ ਚਾਹੁੰਦਾ। ਜਦੋਂ ਵੀ ਮੀਂਹ ਆਵੇ, ਕੋਸ਼ਿਸ਼ ਕਰਨੀ ਗੱਡੀ ਸੈਂਟਰ 'ਚ ਚਲਾਉਣ ਦੀ, ਕਿਉਂਕਿ ਇੱਧਰ ਵੀ ਪਾਣੀ ਕਿਸੇ ਵੇਲੇ ਖੜਿਆ ਹੁੰਦਾ, ਕਿਸੇ ਵੇਲੇ ਇੱਧਰ ਹੀ ਖੜਿਆ ਹੁੰਦਾ, ਫਿਰ ਗੱਡੀ ਸਪੀਡ ਜਾਂਦੀ ਡੋਲ ਜਾਂਦੀ ਹੈ। ਕੋਸ਼ਿਸ਼ ਜਾਂ ਕਰਨੀ ਹੈ ਜ਼ਿਆਦਾ ਆਪਣੇ ਰਾਈਟ ਸਾਈਡ ਜਾਂ ਸੈਂਟਰ, ਉੱਧਰ ਲੈਫਟ ਸਾਈਡ ਤੇ ਗੱਡੀ ਨਹੀਂ ਚਲਾਣੀ ਮੀਂਹ ਦੇ ਵਿੱਚ। ਕਿਸੇ ਵੇਲੇ ਜੇ ਇੱਧਰ ਤੁਹਾਨੂੰ ਜਾਪੇ ਵੀ ਇੱਧਰ ਨਿਵਾਣ ਆ, ਗੱਡੀ ਸੈਂਟਰ 'ਚ ਕਰ ਲਓ। ਕਿਉਂ ਜੀ?
ਬਸ ਉੱਧਰ ਉਦੋਂ ਚਲਾਉਣੀ ਹੈ ਜਦੋਂ ਵੇਖ ਲਿਆ ਵੀ ਗਾੜੀ ਹੁਣ ਬਿਲਕੁਲ ਖੱਡੇ ਹੀ ਖੱਡੇ, ਫਿਰ ਤੇ ਕਰਨੀ ਪੈਣੀ।
ਫਿਰ ਸਾਈਡ ਤੇ ਕਰਕੇ।
ਹੁਣ ਇਹ ਯੂਪੀ 'ਚ ਵੜ ਗਏ ਫੇਰ, ਹੈਂ?
ਹਾਂ, ਯੂਪੀ 'ਚ ਆ ਗਏ।
ਮੈਂ ਤੁਹਾਨੂੰ ਕਿਹਾ ਨਾ ਫੁੱਲ ਮੀਂਹ ਏ, ਆਪਾਂ ਤੁਹਾਨੂੰ ਪਹਿਲਾਂ ਕਹਿ ਤਾ, ਤੁਸੀਂ ਮੰਨਣੀ ਆਪਣੀ ਗੱਲ।
ਯੂਪੀ ਦੇ ਵਿੱਚ।
ਤੁਹਾਨੂੰ ਇਹ ਵੀ ਕਿਹਾ ਕਿ ਏਦਾਂ ਦਾ ਮੀਂਹ ਆਉਣਾ, ਦਿਖਣੋਂ ਹਟ ਜਾਣਾ, ਮੰਨਦੇ ਨੇ ਗੱਲ?
ਹੈਗਾ ਵੀ ਯੂਪੀ 'ਚ ਕੱਲਾ, ਹੈਗਾ ਵੀ ਯੂਪੀ 'ਚ ਹੀ ਆ।
ਮੰਨਦੇ ਹੈਗਾ ਯੂਪੀ 'ਚ ਹੀ ਆ ਵੀਰ ਕੱਲਾ।
ਉਹ ਵਿਚਾਰਾ ਵੀਡੀਓ ਪਾਉਣ ਡਿਆ ਯੂਪੀ।
ਉਹਨੂੰ ਪਤਾ ਵੀ ਬਾਰਡਰ ਆ।
ਹੱਥ ਨਹੀਂ ਹੈਗੀ।
ਯੂਪੀ 'ਚ ਮੀਂਹ।
ਯੂਪੀ 'ਚ ਮੀਂਹ।
ਮੀਂਹ 'ਚ ਯੂਪੀ ਪੈ ਗਿਆ ਜੀ।
ਚਲੋ ਜੀ, ਮੀਂਹ ਹਟਦਾ ਫਿਰ ਮਿਲਦੇ ਆਂ ਹੁਣ। ਆ ਮੀਂਹ ਦਾ ਬਹੁਤ ਜ਼ੋਰਾਂ ਤੇ।
ਲਓ ਜੀ, ਹੁਣ ਅਸੀਂ ਆ ਗਏ ਆ ਰੀਵਾ, ਰੀਵਾ, ਹਾਂ, ਰੀਵਾ ਸਿਟੀ ਦੇ ਵਿੱਚ।
ਹੁਣ ਅਸੀਂ ਆ ਗਏ ਹਾਂ ਰੀਵਾ।
ਇੱਥੇ ਹੁਣ ਅਸੀਂ ਸਟੇ ਕੀਤਾ ਹੈ ਰਾਤ ਦਾ।
ਯੂਨੀਫਾਰਮ ਚੇਂਜ ਹੋ ਰਹੀ ਹੈ।
ਯੂਨੀਫਾਰਮ ਚੇਂਜ ਹੋ ਰਹੀ ਆ, ਖਾਣਾ ਡਾਈਨਿੰਗ ਟੇਬਲ ਲੱਗ ਰਿਹਾ ਹੈ।
ਸੇਬ ਹੀ ਆਉਣ ਲੱਗੇ ਨੇ।
ਇਹ
ਪਲੇਟ ਨਹੀਂ ਹੈਗੀ ਤੇ।
ਸਭ ਕੁਝ ਮਿਲੇਗਾ। ਲਓ ਜੀ, ਰਾਤ ਦਾ ਖਾਣਾ ਹੁਣ ਖਾਵਾਂਗੇ।
ਚਲੋ ਜੀ, ਵੱਢ, ਓਏ ਇੱਧਰ ਕਰੀ ਮਾੜੀ ਜੀ। ਲਓ ਜੀ, ਵੱਢ ਟੁੱਕ ਸ਼ੁਰੂ ਹੋਣ ਲੱਗੀ ਆ।
ਸੇ ਆ ਤੇ ਕੇਲੇ ਆ ਤੇ ਇਹ ਹੁਣ ਫਰੂਟ ਚਾਟ ਤਿਆਰ ਹੋਏਗੀ।
ਇਹ ਚਾਟ ਤੇ ਲਾਉਣਗੇ ਸਾਰਿਆਂ ਨੂੰ।
ਇਹ ਸਾਰਿਆਂ ਨੂੰ ਚਾਟ ਤੇ ਲਾਉਣਗੇ।
ਰੋਟੀ ਤੋਂ ਰਾਤ ਦੀ ਧੁੱਪ।
ਰੋਟੀ ਬਾਅਦ ਚ ਖਾਂਦੇ, ਪਹਿਲਾਂ ਰਾਤ ਖਾਂਦੇ।
ਠੀਕ ਹੈ ਜੀ, ਹੁਣ ਅਸੀਂ ਪ੍ਰਸ਼ਾਦਾ ਪਾਣੀ ਛਕ ਲਈਏ।
ਗੋਲ ਕਰ, ਗੋਲ ਕਰ ਲਓ ਨਾ।
ਗੋਲ ਕਿੱਦਾਂ ਕਰਨੀ?
ਐਂ ਕਰਕੇ।
ਜਾਂ ਕਰ ਦੋ ਗੋਲ।
ਤੁਸੀਂ ਵੀ ਆ ਗਏ ਸੀ ਨਾ? ਓਏ, ਤੁਸੀਂ ਤੇ ਆ ਗਏ ਸੀ ਨਾ ਦੂਜਾ ਰਾਜ।